ਮਾਤਾ ਨੈਣਾ ਦੇਵੀ ਦਾ ਚਾਲਾ ਸਾਵਣ ਦੇ ਮਹੀਨੇ 25 ਤਰੀਕ ਤੋਂ ਸ਼ੁਰੂ ਹੋ ਜਾਂਦਾ ਹੈ। ਸਾਵਣ ਦੇ ਮਹੀਨੇ ਦੇ ਨਵਰਾਤਰੇ ਦੌਰਾਨ ਨੈਣਾ ਦੇਵੀ ਮਾਤਾ ਦੇ ਦਰਬਾਰ ਤੇ ਵਿਸ਼ਾਲ ਮੇਲਾ ਲੱਗਦਾ ਹੈ। ਮਾਤਾ ਨੈਣਾ ਦੇਵੀ ਦੇ ਨਵਰਾਤਰਿਆਂ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਦੇ ਲਈ ਮਾਤਾ ਦੇ ਦਰਬਾਰ ਵਿੱਚ ਪਹੁੰਚਦੇ ਨੇ। ਮੇਲੇ ਦੌਰਾਨ ਕਈ ਭਗਤ ਬਿਮਾਰ ਹੋ ਜਾਂਦੇ ਨੇ ਜਿਨ੍ਹਾਂ ਦੇ ਲਈ ਫਰੀ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ ਮਾਤਾ ਦੇ ਪਖਤਾਂ ਦੇ ਦਾਨੀ ਸੱਜਣ ਵੱਲੋਂ ਹਿਮਾਚਲ ਪ੍ਰਦੇਸ਼ ਨੈਣਾਦੇਵੀ ਦੇ ਦਰਬਾਰ ਤੇ ਨੈਣਾਦੇਵੀ ਦੀ ਸੇਵਾ ਸੁਸਾਇਟੀ ਵੱਲੋਂ 48ਵਾਂ ਫਰੀ ਕੈਂਪ ਤੇ ਫਰੀ ਐਂਬੂਲੈਂਸ ਸੇਵਾ ਦਿੱਤੀ ਜਾਵੇਗੀ ਕੈਂਪ ਦੇ ਲਈ ਸਮਰਾਲਾ ਸ਼ਹਿਰ ਤੋਂ ਨਾਣਾ ਦੇਵੀ ਸੰਸਥਾ ਸੇਵਾ ਸੁਸਾਇਟੀ ਮੈਂਬਰ ਤੇ ਐਂਬੂਲੈਂਸ ਸੇਵਾ ਕਰਤਾ ਸ਼ਤੀਸ਼ ਕੁਮਾਰ ਡੀਸੀ ਦੇ ਹਲਕਾ ਵਿਧਾਇਕ ਜ਼ਕਰਤ ਸਿੰਘ ਬਿਆਲਪੁਰ ਵੱਲੋਂ ਸੁਪਾ ਪਾ ਕੇ ਫੁੱਲਾਂ ਦੀ ਵਰਖਾ ਕਰਕੇ ਮਾ ਨਾਣਾ ਦੇਵੀ ਹਿਮਾਚਲ ਪ੍ਰਦੇਸ਼ ਨੂੰ ਰਵਾਨਾ ਕੀਤਾ ਗਿਆ ਮੇਰਾ ਨਾਮ ਕ੍ਰਿਸ਼ਨ ਲਾਲ ਜੀ ਜੈ ਮਾਤਾ ਦੀ ਜੀ ਇਹ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ ਕਿੱਥੇ ਲਗਾਉਣ ਜਾ ਰਹੇ ਹੋ ਕਿਹਨਾਂ ਮੈਡੀਕਲ ਇਹ ਸਾਡਾ 48ਵਾਂ ਮੈਡੀਕਲ ਕੈਂਪ ਹੈ ਜੀ ਜੋ ਕਿ ਮਾ ਨਾਣਾ ਦੇਵੀ ਵਿਖੇ ਲਗਾਇਆ ਜਾਏਗਾ ਜਿਸ ਵਿੱਚ ਕੀ ਸਾਰੀਆਂ ਮੋਢੀਆਂ ਸਹਾਇਤਾ ਜਿਵੇਂ ਕਿ ਫਾਸਟ ਐਮਬੂਲੈਂਸ ਸਰਵਿਸ ਤੇ ਸਾਰੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ ਪ੍ਰਧਾਨ ਜੀ ਕਿਹੜੇ ਟਾਈਮ ਤੋਂ ਮੈਡੀਕਲ ਕੈਂਪਣਾ ਚੋੜੇ ਹੋਏ ਆ ਮੈਨੂੰ ਤਕਰੀਬਨ 20 ਸਾਲ ਹੋ ਗਏ ਜੀ ਇਸ ਸੰਸਥਾ ਨਾਲ ਜੁੜੇ ਹੋਏ ਜੀ ਤੇ ਇਸ ਇਸ ਕੈਂਪ ਦੇ ਕਿੰਨਾ ਟਾਈਮ ਲੱਗ ਰਿਹਾ ਜਿੰਨੇ ਦੇਰ ਬੱਲ ਰਹੇ ਹੋ ਇਹ ਪੂਰੇ 10 ਦਿਨ ਚੱਲਦਾ ਜੀ ਤੇ ਜਿਹਦੇ ਵਿੱਚ 24 ਘੰਟੇ ਸਰਵਿਸ ਦਿੱਤੀ ਜਾਂਦੀ ਹੈ ਜੀ ਸਾਡੇ ਡਾਕਟਰਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈ ਤੇ ਸਾਡੇ ਵਲੰਟੀਰੀਆਂ ਵੱਲੋਂ ਇਹ ਸ਼ੈਪੂ ਦੇ ਡਾਕਟਰ ਕਿਤੇ ਕਿਤੇ ਹੋਣਗੇ ਸਾਡੇ ਕੋਲ ਜੀ ਤਕਰੀਬਨ ਹਰ ਇੱਕ ਸ਼ਹਿਰ ਤੋਂ ਡਾਕਟਰ ਜੁੜੇ ਹੋਏ ਨੇ ਜਿਵੇਂ ਕਿ ਡੇਹੜਾ ਬਸੀ ਹੋ ਗਿਆ ਸਮਰਾਲਾ ਹੋ ਗਿਆ ਅੰਮ੍ਰਿਤਸਰ ਲੁਧਿਆਣਾ ਹਰ ਇੱਕ ਅਲੱਗ-ਅਲੱਗ ਸ਼ਹਿਰਾਂ ਤੋਂ ਡਾਕਟਰਾਂ ਦੀਆਂ ਟੀਮਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਜੀ ਜੋ ਕਿ ਆਪਣੀ ਫ੍ਰੀ ਆਫ ਕੋਸਟ ਸੇਵਾ ਨਿਭਾਉਂਦੇ ਨੇ ਇਹ ਕੋਈ ਕਿਸੇ ਤਰ੍ਹਾਂ ਦੀ ਸੇਵਾ ਤੋਂ ਲੈ ਕੇ ਅਪਣੀ ਦੇਣਾ ਚਾਹਤਾ ਤਾਂ ਕਿਸ ਤਰ੍ਹਾਂ ਦੇ ਬਣੇ ਸਾਡੇ ਕੈਂਪ ਵਿੱਚ ਤੁਸੀਂ ਆ ਕੇ ਆਪਣੀ ਸੇਵਾ ਦੇ ਸਕਦੇ ਹੋ ਜੀ ਜੇ ਕੋਈ ਡਾਕਟਰ ਆ ਤਾਂ ਉਹ ਵੀ ਆਪਣਾ ਆ ਸਕਦਾ ਜੀ ਅਸੀਂ ਸੇਵਾ ਲਈ ਕਿਸੇ ਨੂੰ ਵੀ ਮਨਾਂ ਨਹੀਂ ਕਰਦੇ ਹੈਗੇ ਕੋਈ ਵੀ ਬੰਦਾ ਆ ਕੇ ਆਪਣੀ ਸੇਵਾ ਨਿਭਾ ਸਕਦਾ ਜੀ ਇਸ ਕੰਪ ਇਸ ਕੈਂਪ ਦਾ ਕੋਈ ਮੰਦਰ ٹرسٹ ਨਾਲ ਲਿੰਕ ਕਰੂ ਮੰਦਰ ٹرسٹ ਦੇ ਸਹਿਯੋਗ ਨਾਲ ਹੀ ਲਗਾਇਆ ਜਾਂਦਾ ਜੀ ਇਹ ਕੈਂਪ ਕੀ ਜਾਣ ਕਰੇ ਸੇਵਾ ਦਾ ਸਹੀ ਕਹਿੰਦੇ ਜੀ ਵੱਧ ਤੋਂ ਵੱਧ ਸਾਰੇ ਜਣੇ ਜੁੜੋ ਤੇ ਮਹਾਮਾਈ ਦੇ ਚਰਨਾਚਾ ਕੇ ਭਗਤਾਂ ਦੀ ਸੇਵਾ ਕਰੋ ਜੈ ਮਾਤਾ ਜੇ ਕਾਰਾ ਮਾਨਨ ਦੇ ਵੀ ਦਾ ਬੋਲ ਸੱਚੇ ਦਰਬਾਰ ਕੀ ਜੈ ਮੈਂ ਕਮਲਪ੍ਰੀਤ ਪਾਸੇ ਮਾਣ ਨਾਨਾ ਦੇਵੀ ਸੇਵਾ ਸੰਸਥਾ ਸੋਸਾਇਟੀ ਰਜਿਸਟਰਡ ਸੋ ਇਸ ਵਾਰ 48ਵਾਂ ਵਿਸ਼ਾਲ ਕੈਂਪਲ ਔਰ ਐਂਬੂਲੈਂਸ ਸੇਵਾ ਮਾਣ ਨਾਨਾ ਦੇਵੀ ਦੇ ਸਾਰੇ ਭਗਤਾਂ ਵੱਲੋਂ ਸਾਡੇ ਸਹਿਯੋਗੀਆਂ ਵੱਲੋਂ ਇਸ ਕੈਂਪ ਨੂੰ ਦਿੱਤੀਆਂ ਜਾ ਰਹੀਆਂ ਨੇ ਸੋ ਅਸੀਂ ਚਾਹੁੰਦੇ ਆ ਕਿ ਕਿਸੇ ਵੀ ਭਗਤ ਨੂੰ ਸਾਡੀ ਲੋੜ ਨਾ ਪਵੇ ਇਸ ਚੀਜ਼ ਬਾਰੇ ਕਿਉਂਕਿ ਮਹਾਮਾਈ ਸਭ ਨੂੰ ਤੰਦਰੁਸਤੀਆਂ ਬਖਸ਼ੇ ਸੋ ਫਿਰ ਵੀ ਜੇ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ ਐਂਬੂਲੈਂਸ ਦੀ ਲੋੜ ਪੈਂਦੀ ਹੈ ਔਰ ਜਾਂ ਤੁਹ ਕੋਈ ਸੇ ਦਵਾਈ ਦੀ ਲੋੜ ਪੈਂਦੀ ਆ ਤਾਂ ਫਸਟ ਹੈਡ ਸਾਡੇ ਕੋਲ ਉਪਲਬਧ ਹੈ ਇਸ ਵਾਰ ਇਹ ਕੈਂਪ ਮਾ ਨਾਣਾ ਦੇ ਵੀ ਰੋਪਵੇ ਲਿਫਟ ਜਦੋਂ ਉੱਪਰ ਚੜ ਜਾਂਦੇ ਆ ਤਾਂ ਉੱਥੇ ਗੁਫਾ ਨੂੰ ਰਸਤਾ ਜਾਂਦਾ ਹੈ ਗੁਫਾ ਦੇ ਰਸਤੇ ਦੇ ਬਿਲਕੁਲ ਨਾਲ ਇਹ ਕੈਂਪ ਲੱਗਣ ਜਾ ਰਿਹਾ ਹੈ ਸੋ ਜੇ ਇਹਨਾਂ ਨੂੰ ਵੀ ਇਸ ਚੀਜ਼ ਦੀ ਜ਼ਰੂਰਤ ਹੋਵੇ ਸੋ ਉੱਥੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਇਸ ਐਮਬੂਲੈਂਸ ਦੀ ਸੇਵਾ ਸਾਡੇ ਪੀਸ ਕੁਮਾਰ ਡੀਸੀ ਜੀ ਸਮਰਾਲੇ ਤੋਂ ਉੱਗੇ ਸਮਾਜ ਸੇਵੀ ਔਰ ਸਾਡੇ ਪ੍ਰਧਾਨ ਜੀ ਸ਼੍ਰੀ ਕ੍ਰਿਸ਼ਨ ਲਾਲ ਚਾਨਾ ਜੀ ਇਹਨਾਂ ਦੇ ਸਹਿਯੋਗ ਨਾਲ ਲੱਗਣ ਜਾ ਰਿਹਾ ਹੈ ਸੋ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਜਮਾਤਾ ਦੀ ਜਮਾਤਾ ਕਿੰਨੀ ਤਰੀਕ ਤੋਂ ਸ਼ੁਰੂ ਹੋਣਾ ਹੈ ਕੈਂਪ ਤੇ ਸਰਦਾਰ ਜिले ਇਹ ਕੈਂਪ ਮਿਤੀ 25 ਜੁਲਾਈ ਤੋਂ ਲੈ ਕੇ 3 ਅਗਸਤ ਤੱਕ 24 ਘੰਟੇ ਕੰਟੀਨਿਊ ਚੱਲੇਗਾ ਜੀ ਕਿਸੇ ਨੂੰ ਸਹਾਇਤਾ ਦੀ ਆਣੀ ਹੈ ਇੱਥੇ ਫਰਸਟ ایڈ ਦਿੱਤੀ ਜਾਏਗੀ ਜੀ ਕਿਸੇ ਦੇ ਮੱਲਮ ਪੱਟੀ ਕਰਨੀ ਉਹ ਵੀ ਦਿੱਤੀ ਜਾਏਗੀ ਕੋਈ ਐਂਬੂਲੈਂਸ ਦਾ ਮਰੀਜ਼ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਵੀ ਤੁਰੰਤ ਦਿੱਤੀ ਜਾਊਗੀ ਕਿੰਨੇ ਕਿ ਸੇਵਾਦਾਰ ਇਹ ਸੇਵਾ ਨਿਭਾਉਂਦੇ ਸਾਡੇ ਕੋਲ ਤਕਰੀਬਨ 30 ਤੋਂ 35 ਡਾਕਟਰਾਂ ਦੀ ਟੀਮ ਹੈ ਜੀ ਔਰ ਸਾਡੇ ਵਲੰਟੀਅਰ ਸਾਡੇ ਪ੍ਰਗਟ ਵੀਰੋਂ ਨਹੀਂ ਕਵਾੜੇ ਤੋਂ ਬਹੁਤ ਸਾਰੇ ਸੇਵਾਦਾਰ ਨੇ ਸਾਡੇ ਪੂਰੀ ਟੀਮ ਆ ਸਾਡੀ ਤੁਹਾਡਾ ਕੋਈ ਐਮਰਜੈਂਸੀ ਨੰਬਰ ਵੀ ਜੇ ਲੋੜ ਪੈਣੀ ਹਾਂਜੀ ਸਾਡਾ ਐਮਰਜੈਂਸੀ ਨੰਬਰ ਹੈਗਾ ਜੀ 83601 ਤੇ 9069 ਤੇ 98756947 ਮੇਰਾ ਨਾਮ ਅਮਰਪਾਲ ਜੀ ਅਮਰਪਾਲ ਜੀ ਜਿਹੜਾ ਮੈਡੀਕਲ ਕੈਂਪ ਤੇ ਐਂਬੂਲੈਂਸੇ ਵਾ ਜਾ ਰਹੀ ਤੁਹਾਨੂੰ ਕੀ ਕਹਿਣਾ ਚਾਹੀਦਾ ਹਾਂਜੀ ਇਹ ਸੇਵਾਦਾਰ ਸਾਰੇ ਹਰ ਸਾਲ ਜਾਂਦੇ ਨੇ ਮਾਤਾ ਦੇ ਪਵਨਾ ਦੇ ਉੱਤੇ ਕੈਂਪ ਲੱਗਦਾ ਸੌਂ ਦੇ ਨਰਾਤਿਆਂ ਚ ਤੇ ਜਿੱਥੇ ਐਂਬੂਲੈਂਸ ਸਰਵਿਸਸ ਦੰਦੇ ਨੇ ਉੱਥੇ ਮੈਡੀਕਲ ਸੇਵਾਵਾਂ ਵੀ ਦੰਦੇ ਹੈਗੇ ਨੇ ਕਿਉਂਕਿ ਦੂਰ ਘਰਾੜੇ ਸ਼ਹਿਰਾਂ ਤੋਂ ਟੰਡਾਂ ਤੋਂ ਜਿੱਥੋਂ ਵੀ ਕਿਤੋਂ ਸੰਗਤਾਂ ਉੱਥੇ ਪਹੁੰਚਦੀਆਂ ਨੇ ਕਿਉਂਕਿ ਉੱਥੇ ਸਿਹਤ ਸਹੂਲਤਾਂ ਲਈ ਜਿਹੜੀਆਂ ਵੀ ਜ਼ਰੂਰ ਦਵਾਈਆਂ ਵਗੈਰਾ ਦੀ ਜ਼ਰੂਰਤ ਹੁੰਦੀ ਆ ਤਾਂ ਇਹ ਕਲੱਬ ਪਿਛਲੇ ਲੰਮੇ ਸਮੇਂ ਤੋਂ ਟਰਸਟ ਦੇ ਨਾਲ ਜੁੜ ਕੇ ਜਿਹੜਾ ਹੈਗਾ ਕੰਮ ਸੇਵਾਵਾਂ ਨਿਭਾ ਰਿਹਾ ਹੈਗਾ ਤੇ 10 ਦਿਨ ਤਕਰੀਬਨ ਇਹ ਲਗਾਉਂਦੇ ਨੇ 10 ਦਿਨ ਦੇ ਵਿੱਚ ਐਂਬੂਲੈਂਸ ਵੀ ਉੱਥੇ ਰਹਿੰਦੀ ਹੈਗੀ ਆ ਤੇ ਜਿੰਨੇ ਵੀ ਡਾਕਟਰਸ ਨੇ ਸਾਡੇ ਸਮਰਾਲਾ ਇਲਾਕੇ ਦੇ ਉਹ ਵੀ ਸਾਰੇ ਸਵਾਮਾ ਦਿੰਦੇ ਹੈਗੇ ਤੇ ਇਸ ਵਾਰ ਕੈਂਪ ਕਿੱਥੇ ਲੱਗ ਰਿਹਾ ਜੀ ਅੱਗੇ ਬਿਲਕੁਲ ਲੰਗਰ ਹਾਲ ਦੇ ਨਾਲ ਲੱਗਦਾ ਸੀ ਪਰ ਇੱਥੇ ਉੱਥੇ ਕੁਝ ਉਹ ਸਾਰੀ ਵਗੈਰਾ ਚੱਲਦੀ ਹੈਗੀ ਜਿਹਦੇ ਕਰਕੇ ਇਹਨਾਂ ਨੇ ਇਸ ਵਾਰ ਜਿਹੜਾ ਗੁਫਾ ਦੇ ਨਾਲ ਜਗਾ ਬਣੀ ਹੋਈ ਆ ਉੱਥੇ ਇਹਨਾਂ ਨੂੰ ਜਗਾ ਮਿਲੀ ਹੈਗੀ ਆ ਕਿਸ ਤਰ੍ਹਾਂ ਦੀ ਸੇਵਾ ਦਿੱਤੀ ਜਾਂਦੀ ਹੈ ਕਿਸ ਤਰ੍ਹਾਂ ਦੀ ਮੈਡੀਕਲ ਸਹੂਲਤ ਦਿੱਤੀ ਜਾਂਦੀ ਹੈ ਹਾਂ ਜਿੱਦਾਂ ਮਤਲਬ ਕਿਸੇ ਵੀ ਤਰ੍ਹਾਂ ਦੀ ਨਾਲ ਐਮਰਜੈਂਸੀ ਹਾਲਾਤਾਂ ਦੇ ਵਾਸਤੇ ਜਿਵੇਂ ਆਪਣੀ ਐਂਬੂਲੈਂਸ ਹੈ ਤੇ ਇਸ ਤੋਂ ਬਾਅਦ ਜਿਵੇਂ ਫਰਸਟ ਏਡ ਹੁੰਦੀ ਹੈ ਬੇਸਿਕਲੀ ਤਾਂ ਕਿ ਉੱਥੇ ਕਿਸੇ ਦਾ ਸਿਰ ਦਰਦ ਕਰਦਾ ਜਾਂ ਮਲ ਕੇ ਬੁਖਾਰ ਹੋ ਗਿਆ ਜਾਂ ਗੰਗ ਵਿੱਚ ਕੰਮ ਹੋ ਗਿਆ ਜਾਂ ਜਿਵੇਂ ਕਿ ਜਿਹੜੇ ਯਾਤਰੀ ਨੇ ਉਹ ਪੈਦਲ ਆਉਂਦੇ ਨੇ ਉਹ ਥਕਾਵਟ ਦੇ ਵਿੱਚੋਂ ਆਉਂਦੇ ਨੇ ਉਹਨਾਂ ਵਾਸਤੇ ਸਾਰੀਆਂ ਸੇਵਾਵਾਂ ਉਪਲਬਧ ਕਰਾਉਂਦੇ ਆ ਇਹ ਸੁਮਰਾਲੀ ਗੁੱਲੇ ਵੀ ਲਈ ਜਾਂਦੀ ਜਾਂ ਕੋਈ ਹੋਰ ਵੀ ਸ਼ਹਿਰ ਨਾਲ ਜੋੜੇ ਹੋਣੇ ਨੇ ਨੇ ਇਹਦੇ ਨਾਲ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਤੋਂ ਮਿਲ ਕੇ ਸੇਵਾਦਾਰ ਨੇ ਇਹ ਇਕੱਲਾ ਸਮਰਾਲਾ ਸ਼ਹਿਰ ਤੋਂ ਨਹੀਂ ਇਹ ਅਲੱਗ-ਅਲੱਗ ਸ਼ਹਿਰਾਂ ਦੇ ਨੇ ਮੇਰੇ ਖਾਲਚ ਕੁਹਾੜਾ ਜੰਡੇਆਲੀ ਸਾਈਡ ਤੋਂ ਮਾਚਵਾੜਾ ਸਾਈਡ ਤੋਂ ਸਮਰਾਲਾ ਔਰ ਹੋਰ ਵੀ ਇਲਾਕੇ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚੋਂ ਡਾਕਟਰ ਸਾਹਿਬਾਨ ਤੇ ਸੇਵਾਦਾਰ ਜਿਹੜੇ ਸਾਰੇ ਸਵਾਗਤ ਦਿੰਦੇ ਕਿੰਨੇ ਦਿਨ ਦਾ ਕੈਂਪ ਉਹ ਜੀ ਇਹ ਤਕਰੀਬਨ 10 ਦਿਨ ਲਗਾਣਗੇ 3 ਤਰੀਕ ਨੂੰ ਵਾਪਸ ਆਣਗੇ ਜੇ ਅੱਜ ਜਾ ਕੇ 3 ਅਗਸਤ ਨੂੰ ਵਾਪਸੀ ਹੈ ਨਾ ਜਿਹੜਾ ਰੈਨ ਦਾ ਖਾਣ ਦਾ ਸਾਰਾ ਪ੍ਰੋਗਰਾਮ ਉਹ ਸਾਰਾ ਇਹਨਾਂ ਵੱਲੋਂ ਹੀ ਕੀਤਾ ਹੁੰਦਾ ਜੀ ਇਹ ਅੱਜ ਜਾ ਰਹੇ ਨੇ ਅੱਜ ਇਹਨਾਂ ਨੇ ਜਾ ਕੇ ਮੈਨੂੰ ਲੱਗਦਾ ਮਾਤ ਦੇ ਚਾਲ ਤੇ ਸਮਰਾਲਾ ਤੋਂ ਕਮੈਡੀਕਲ ਤੇੋਂ ਜ਼ਿਆਦਾ ਕੀ ਕਹਿਣਾ ਦਿੰਦੇ। ਦੇਖੋ ਜੀ ਜਿਵੇਂ ਵੀਰ ਉਹਨੇ ਹਰ ਇੱਕ ਸਾਲ ਉੱਥੇ ਸੇਵਾ ਕਰਕੇ ਆਉਂਨੇ ਤੇ ਲਗਭਗ 48ਵਾਂ ਕੈਂਪ ਐਤਕੀਨ ਦਾ ਉੱਥੇ ਤੇ ਇਹਨਾਂ ਨੂੰ ਜ਼ਿਰਬਾਨਾ ਕਰਨ ਵਾਸਤੇ ਸਾਰੇ ਆਇਆ ਤੇ ਇਹ ਹਰ ਇੱਕ ਸਾਲ ਉੱਥੇ ਜਾ ਕੇ ਸੇਵਾ ਕਰਦੇ ਨੇ। ਉਸੇ ਚਾਹੇ ਐਂਬੂਲੈਂਸ ਦੀ ਸੇਵਾ ਦੀ ਗੱਲ ਕਰੀ ਜਾਏ, ਕੁਝ ਡਾਕਟਰ ਵੀ ਸਾਡੇ ਸ਼ਹਿਰ ਦੇ ਜਿਵੇਂ ਬੰਖਾਪੁਰ ਬਸੇ ਜੁੜੇ ਹੋਏ ਨੇ ਮੰਨਣਾ ਤੇ ਉੱਥੇ ਜਾ ਕੇ ਸੇਵਾ ਨਿਭਾਉਂਦੇ ਨੇ। ਜੇ ਕਿਸੇ ਨੂੰ ਪੱਟੀ ਦੀ ਲੋੜ ਆ ਜਾਂ ਮੈਡੀਸਿਨ ਦੀ ਲੋੜ ਆ ਸਭ ਨਾਲ ਲੱਗ ਜਾਂਦੇ ਨੇ ਤੇ ਜੇ ਕਿਸੇ ਨੂੰ ਐਂਬੂਲੈਂਸ ਦੀ ਲੋੜ ਪੈਂਦੀ ਹੈ ਤਾਂ ਬੁਨਸਰ ਦੀ ਨਾਲ ਆ ਕੇ ਮੈਂ ਤੇ ਬਧਾਈ ਦੇ ਪਾਤਰ ਨੂੰ ਜੇ ਅਸੀਂ ਸਾਰੇ ਜਾਣੇ ਅੱਜ ਇਹਨਾਂ ਨੂੰ ਰੋਬਾਨਾ ਕਰਨ ਵਾਸਤੇ ਜਿਵੇਂ ਇਹਨਾਂ ਨੇ ਕਿਹਾ ਅੱਜ ਸਾਡੀ ਬੰਕਪਤੀ ਬੜੀ ਕੁ ਸੇਵਾ ਕੀਤੀ ਜਾਂਦੀ ਹੈ ਤੇ ਨੌਜਵਾਨ ਮੁੰਡੇ ਨੇ ਕੀ ਗੱਲਾਂ ਜਿਹੜੇ ਲੱਗਾ ਦੇ ਲਈ ਇਹ ਸੁਲੰਘਾ ਜੁਰਤ ਹੈਗੀ ਹੈ ਦੇਖੋ ਬੜੇ ਪੁੰਦਾ ਕੰਮ ਆ ਪਤਾ ਕਰਦਾ ਵੀ ਅੱਜ ਰਹੀਵ ਭਰੀ ਜਿੰਦਗੀ ਜੋ ਟਾਈਮ ਕੱਢਣਾ ਬੜਾ ਮੁਸ਼ਕਿਲ ਹੁੰਦਾ ਹੈ ਜਿੱਥੇ ਜਾ ਕੇ ਮਾਤਾ ਦੇ ਦਰਸ਼ਨ ਕਰਕੇ ਉਹਨਾਂ ਨੂੰ ਇੱਥੇ ਇੱਕ ਸੇਵਾ ਬਦਲਨ ਨੂੰ ਜਿਹੜਾ ਮੌਕਾ ਮਿਲਦਾ ਇਹ ਮਤਲਬ ਇਨਦੇ ਪੱਕੇ ਦੇ ਲਿਖੇ ਬਹੁਤ ਵਧੀਆ ਨੇ ਸਾਰਾ ਬੜਾ ਪ੍ਰਮਾਤਵਾਨ ਚਰਦੀ ਕਲੈਕਸ਼ਨ ਤੁਸੀਂ ਵੀ ਜਾਓਗੇ ਸਿਆ ਬਗਾਨੀ ਮੈਂ ਉਹ ਜਰੂਰ ਵੀ ਨਾਲ ਹੀ ਲਗਾ ਦਵਾਂਗੀ ਥੱਲੇ ਆ ਵੀ ਜੇ ਮੇਰੇ ਕੋਲ ਟਾਈਮ ਨਿਕਲਿਆ ਜਰੂਰ ਜਾ ਕੇ ਆਉਂਗੇ ਕੋਸ਼ਿਸ਼ ਜ਼ਰੂਰ ਅੰਦੇ